ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਕੇਨੀਆਂ ਧੋਤੀਆਂ ਨੇ ਅਤੇ ਪਹਿਲਾਂ ਬਣਾਉਂਦੇ ਹਾਂ ਚਾਹ, ਫਿਰ ਧਰ ਕੇ ਆਉਂਦੇ ਹਾਂ ਨੀਚੇ ਆਪਾਂ ਸਾਗ। ਇਹਦੇ ਵਿੱਚ ਲੂਣ ਮਿਰਚ ਪਾ ਤਾ ਏ। ਹੁਣ ਲਓ ਜੀ, ਆਪਾਂ ਧਰ ਕੇ ਆਉਂਦੇ ਹਾਂ ਨੀਚੇ। ਆ ਜਾ। ਵਾਹਿਗੁਰੂ ਜੀ, ਸਾਗ ਧਰਨ ਨੂੰ ਦਰਵਾਜ਼ਾ ਖੋਲ੍ਹਿਆ ਤਾਂ ਇੱਥੇ ਮਾਣੋ ਬਿੱਲੀ ਦਾ ਬੱਚਾ ਬੈਠਾ ਰੋ ਰਿਹਾ ਸੀ। ਭੁੱਖ ਲੱਗੀ ਤੀ ਇਹਨੂੰ ਸ਼ਾਇਦ ਵਿਚਾਰੇ ਨੂੰ। ਦੁੱਧ ਪਾਇਆ ਇਹਨੂੰ ਪਹਿਲਾਂ, ਇਹ ਪੀ ਰਿਹਾ ਦੁੱਧ। ਇੱਧਰ ਆਪਾਂ ਨੇ ਹਾਰੇ 'ਚ ਗੋਹੇ ਲਗਾਤੇ ਸੀਗੇ, ਰਾਤ ਸੈੱਟ ਕਰਕੇ ਰੱਖਦਾ ਸੀਗਾ। ਹੁਣ ਇਹਦੇ 'ਚ ਧਰਤਾ ਸਾਗ। ਸਾਗ ਆਪਣਾ ਰਿੱਝੂ ਇੰਨੇ। ਹੁਣ ਆਪਾਂ ਜਾਵਾਂਗੇ ਗੁਰਦੁਆਰਾ ਸਾਹਿਬ। ਆਪਾਂ ਆਪਣਾ ਕੰਮ ਜਿਹੜੇ ਜ਼ਰੂਰੀ ਕੰਮ ਨੇ ਉਹ ਕਰਦੇ ਹਾਂ, ਇੰਨੇ ਆਪਣਾ ਸਾਗ ਰਿੱਝੀ ਜਾਣਾ ਅਤੇ ਫਿਰ ਆ ਕੇ ਭਾਂਡੇ ਭੁੰਡੇ ਮਾਂਜਾਂਗੇ, ਰੋਟੀ ਲਾਹਾਂਗੇ। ਲਓ ਜੀ ਵਾਹਿਗੁਰੂ ਜੀ, ਹੁਣ ਸਾਗ ਧਰਤਾ, ਕੰਮ ਨਿਬੜ ਗਿਆ। ਜਦ ਨੂੰ ਜਾਵਾਂਗੇ ਪੌਣੇ ਛੇ, ਸਾਢੇ ਪੰਜ, ਮਾੜਾ ਜਿਹਾ ਦੇਖ ਜਾਂਗੇ। ਲਓ ਜੀ, ਸਾਗ ਆਪਣਾ ਰਿੱਝ ਰਿਹਾ ਹਲੇ ਵੀ। ਹੁਣ ਆ ਕੇ ਬਣਾਉਂਦੇ ਹਾਂ ਚਾਹ। ਲਓ ਜੀ, ਵਧੀਆ ਅੱਗ ਮੱਚ ਪਈ ਆ, ਬਹੁਤ ਵਧੀਆ ਰਿੱਝ ਰਿਹਾ। ਲਓ ਜੀ ਵਾਹਿਗੁਰੂ ਜੀ, ਆ ਕੇ ਬਣਾ ਲਈ ਆ ਚਾਹ। ਹੁਣ ਚਾਹ ਪੀਂਦੇ ਹਾਂ ਅਤੇ ਛੇ ਵਜੇ ਨਾਲ ਇਹ ਮੱਠੀਆਂ ਮੁੱਠੀਆਂ ਜਿਹੀਆਂ ਵਾਲਾ ਡੱਬਾ ਖਾਲੀ ਕਰਦੇ ਹਾਂ। ਮੈਂ ਕਹਿੰਦੀ ਸੀ ਇਹਨੂੰ ਖਾਲੀ ਕਰ ਦਿੰਦੇ ਹਾਂ, ਇਹਦੇ 'ਚ ਪਾ ਦਿੰਦੇ ਹਾਂ ਕੌਲੀ 'ਚ। ਲਓ ਜੀ, ਹੁਣ ਆਪਾਂ ਆ ਗਏ ਰਸੋਈ 'ਚ। ਰਸੋਈ 'ਚ ਹੁਣ ਭਾਂਡਿਆਂ ਦਾ ਕੰਮ ਕਰਦੀ ਆਪਾਂ, ਬਾਲਟੀਆਂ, ਕੇਨੀਆਂ ਕੁੰਨੀਆਂ, ਰਸੋਈ ਸਾਫ਼ ਕਰਦੀ ਹੈ ਪਹਿਲਾਂ। ਰਸੋਈ ਭਰ ਜਾਂਦੀਆਂ ਨਹੀਂ, ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈ ਰਸੋਈ 'ਚ। ਪਹਿਲਾਂ ਰਸੋਈ ਦਾ ਕੰਮ ਨਿਬੇੜ ਦਈਏ। ਸਾਗ ਆਪਣਾ ਗੜਦਾ ਗੜਦਾ ਰਿੱਝ ਰਿਹਾ। ਗੋਹੇ ਲਾ ਆਈ ਸੀਗੀ, ਹੋਰ ਮੈਂ ਸੈੱਟ ਕਰਾਈ, ਦੇਖ ਆਈ ਉਹਨੂੰ, ਅਤੇ ਹੁਣ ਰਿੱਝ ਰਿਹਾ ਵਧੀਆ। ਹੁਣ ਆਪਾਂ ਰੋਟੀ ਲਾਉਂਦੇ ਹਾਂ। ਹੁਣ ਰੋਟੀ ਲਾਉਂਦੇ ਹਾਂ। ਸਾਗ ਤਾਂ ਦੁਪਹਿਰ ਤੱਕ, ਸ਼ਾਮ ਤੱਕ ਹੋਊਗਾ, ਸ਼ਾਮ ਨੂੰ ਇਹ ਖਾਣਾ। ਹੁਣ ਸਵੇਰ ਜੋਗੀ ਤਾਂ ਆਪਾਂ ਰੋਟੀ ਓ ਲਾਹਾਂਗੇ। ਲਓ ਜੀ, ਹੁਣ ਪਹਿਲਾਂ ਰੋਟੀ ਲਾ ਲਈਏ ਸਵੇਰ ਦੀ, ਫਿਰ ਕਰਾਂਗੇ ਸ਼ਾਮ ਦੇ ਕੰਮ। ਵਾਹਿਗੁਰੂ ਜੀ, ਰੋਟੀ ਦਾ ਕੰਮ ਨਿਬੇੜਤਾ ਏ। ਹੁਣ ਰਸੋਈ ਸਾਫ਼ ਕਰਕੇ ਰੋਟੀ ਪਾਣੀ ਖਾ ਕੇ ਆਪਾਂ ਦਿਨ 'ਚ ਕੀ ਕੰਮ ਕਰਦੇ ਹਾਂ ਇਹ ਦਿਖਾਵਾਂਗੇ ਤੁਹਾਨੂੰ ਫੇਰ। ਲਓ ਜੀ, ਹੁਣ ਸ਼ਾਮ ਨੂੰ ਆ ਗਏ ਆਪਾਂ। ਸ਼ਾਮ ਨੂੰ ਹੁਣ ਇਹ ਪਹਿਲਾਂ ਆਟਾ ਗੁੰਨ ਲਈਏ ਮੱਕੀ ਦਾ। ਹੁਣ ਰੋਟੀ ਪਕਾਵਾਂਗੇ ਮੱਕੀ ਦੀ। ਗਰਮ ਗਰਮ ਪਾਣੀ ਪਾ ਲਿਆ ਇਹਦੇ ਵਿੱਚ ਰਿੱਝਦਾ। ਹੁਣ ਇਹਨੂੰ ਪਹਿਲਾਂ ਖੁਰਚਣੀ ਨਾਲ ਰਲਾਵਾਂਗੇ, ਮਿਕਸ ਕਰਾਂਗੇ। ਮਿਕਸ ਕਰਕੇ ਲਓ ਜੀ, ਸਾਗ ਆਪਾਂ ਅੰਦਰ ਚੱਕ ਲਿਆ, ਆਲਣ ਪਾ ਲਿਆ ਉਹਦੇ 'ਚ, ਰੱਖਤਾ ਏ। ਹੁਣ ਆਪਾਂ ਪਹਿਲਾਂ ਲਾ ਲਈਏ ਰੋਟੀ। ਰੋਟੀ ਲਾ ਕੇ ਫਿਰ ਦੇਖਦੇ ਹਾਂ ਕੀ ਕਰਨਾ। ਲਓ ਜੀ, ਹੁਣ ਪਹਿਲਾਂ ਰੋਟੀ ਲਾ ਲਈਏ, ਹਨੇਰਾ ਹੋ ਜਾਂਦਾ ਕਾਫੀ। ਹੁਣ ਦਿਨਾਂ ਦਾ ਬਹੁਤ ਫਰਕ ਪੈ ਗਿਆ। ਦਿਨ 'ਚ ਆਪਾਂ ਕੀ ਬੁਣ ਬੁਣਾਈ ਕਰਦੇ ਹਾਂ, ਕੰਮ ਕਰਦੇ ਹਾਂ, ਉਹ ਤੁਹਾਨੂੰ ਦਿਖਾਵਾਂਗੇ। ਤਿਆਰ ਦਸ ਵਜੇ ਦੇ ਤੋਂ ਤਿੰਨ ਵਜੇ ਤੱਕ ਇਹ ਕੰਮ ਹੁੰਦਾ, ਆ ਕੇ ਚਾਹ ਪਾਣੀ, ਰੋਟੀ, ਭਾਂਡਿਆਂ ਦਾ ਕੰਮ ਹੋ ਜਾਂਦਾ।
ਹੁਣ ਇਹਦੇ ਕਰਕੇ ਵੀਡੀਓ ਮੈਨੂੰ ਲੇਟ ਹੋ ਜਾਂਦੀਆਂ ਨੇ, ਮੈਂ ਸ਼ਾਮ ਨੂੰ ਪਾਉਂਦੀ ਹਾਂ, ਦਿਨ 'ਚ ਮੇਰੇ ਕੋਲ ਟਾਈਮ ਨਹੀਂ ਹੁੰਦਾ। ਧੁੱਪੇ ਬੈਠੀ ਹੁੰਦੀ ਹਾਂ, ਧੁੱਪੇ ਬੈਠਣ ਕਰਕੇ ਵੀਡੀਓ ਬਣਦੀ ਨਹੀਂ ਸੈੱਟ ਹੁੰਦੀ, ਫਿਰ ਸ਼ਾਮ ਨੂੰ ਕਰਦੀ ਹਾਂ ਤਿਆਰ, ਤਿਆਰ ਕਰਕੇ ਸ਼ਾਮ ਨੂੰ ਪਾਉਂਦੀ ਹਾਂ। ਦਿਨ 'ਚ ਟਾਈਮ ਨਹੀਂ ਹੁੰਦਾ। ਦਿਨ 'ਚ ਕੀ ਕੰਮ ਕਰਦੇ ਹਾਂ ਆਪਾਂ, ਕੀ ਬੁਣ ਬੁਣਾਈ ਕਰਦੇ ਹਾਂ, ਇਹ ਕੰਮ ਫਿਰ ਸਟਾਰਟ ਕਰ ਲਿਆ ਆਪਾਂ ਨੇ ਦੋ ਸਾਲ ਬਾਅਦ, ਫਿਰ ਚੱਕ ਲਈਆਂ ਸਲਾਈਆਂ, ਇਹ ਤੁਹਾਨੂੰ ਦਿਖਾਵਾਂਗੇ। ਦਿਨ 'ਚ ਨਹੀਂ ਮੈਂ ਵੀਡੀਓ ਬਣਾਉਂਦੀ, ਵਾਪਸ ਸ਼ਾਮ ਸਵੇਰੇ ਬਣਾਉਂਦੀ ਹਾਂ, ਜਿਹੜਾ ਆਪਣਾ ਘਰੇ ਕੰਮ ਕਰਦੀ ਹਾਂ। ਫਿਰ ਚਲੇ ਜਾਂਦੀ ਹਾਂ ਮੈਂ ਸਹੇਲੀ ਕੋਲ, ਉੱਥੇ ਬੁਣ ਬੁਣਾਈ ਕਰਦੀ ਹਾਂ, ਉਹਦੀ ਵੀਡੀਓ ਬਣਾਊਂ, ਕੀ ਬੁਣਿਆ ਕੀ ਤਿਆਰ ਕਰਿਆ ਸਾਰੀ ਦੱਸਾਂਗੇ। ਲਓ ਜੀ, ਹੁਣ ਪਹਿਲਾਂ ਆਪਾਂ ਸ਼ਾਮ ਦੀ ਰੋਟੀ ਲਾ ਲਈਏ ਆ ਕੇ, ਬਸ ਸਾਗ ਚਾਲਣ ਪਾ ਲਿਆ ਜਲਦੀ ਜਲਦੀ। ਸ਼ਾਮ ਨੂੰ ਵੀ ਕੰਮ ਬਹੁਤ ਹੋ ਜਾਂਦੇ ਨੇ, ਭਾਂਡੇ ਮਾਂਜਣੇ ਜਾਂ ਅੱਲਣ ਪਾਉਣਾ, ਫਿਰ ਰੋਟੀ ਲਾਉਣੀ, ਫਿਰ ਐਂ ਹੁੰਦਾ ਵੀ ਹਨੇਰਾ ਨਾ ਹੋ ਜਾਵੇ, ਫਟਾਫਟ ਕੰਮ ਨਿਬੇੜ ਲਾਂ ਛੇ ਵਜੇ ਨੂੰ। ਮੈਨੂੰ ਐਂ ਹੁੰਦਾ ਵੀਡੀਓ ਬਣਾਉਣ ਨੂੰ ਦਿਲ ਵੀ ਨਹੀਂ ਕਰਦਾ, ਐਂ ਹੁੰਦਾ ਵੀ ਛੇਤੀ ਛੇਤੀ ਕੰਮ ਨਿਬੇੜਾਂ ਪਹਿਲਾਂ, ਵੀ ਹਨੇਰਾ ਹੋ ਗਿਆ ਹਨੇਰਾ ਹੋ ਗਿਆ, ਐਂ ਹੋ ਜਾਂਦਾ। ਸਾਢੇ ਪੰਜ ਵਜੇ ਦਿਨ ਛਿਪ ਜਾਂਦਾ, ਦੇਖੋ ਕਿੰਨਾ ਹਨੇਰਾ ਹੋ ਗਿਆ। ਸਾਢੇ ਪੰਜ ਛੇ ਵਜੇ ਕਿੰਨਾ ਦਿਨਾਂ ਦਾ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ। ਲਓ ਜੀ, ਹੁਣ ਰੋਟੀ ਲਾ ਲਈਏ ਪਹਿਲਾਂ, ਰੋਟੀ ਲਾ ਕੇ ਫਿਰ ਮਿਲਦੇ ਹਾਂ ਤੁਹਾਨੂੰ। ਵਾਹਿਗੁਰੂ ਜੀ, ਮੱਕੀ ਦੀ ਰੋਟੀ ਨੂੰ ਟਾਈਮ ਬਹੁਤ ਲੱਗਦਾ ਏ ਹੁਣ ਵੈਸੇ। ਫਿਰ ਮੈਂ ਇੱਕ ਇੱਧਰ ਤਵੇ 'ਤੇ ਪਾਤੀ, ਇੱਕ ਇੱਧਰ। ਹੁਣ ਦੇਖਦੀ ਹਾਂ ਚੁੱਲ੍ਹਾ ਸਮਾਰਦੀ ਹਾਂ, ਨੀਚੇ ਮਿੱਟੀ ਲਾ ਲੂੰ। ਅੱਜ ਸਾਗ ਰਿੰਨ ਲਿਆ ਏ, ਫਿਰ ਚੁੱਲ੍ਹੇ 'ਤੇ ਹੇਠਾਂ ਬਣਾ ਲਿਆ ਕਰੂੰ। ਲਓ ਜੀ, ਇੱਧਰ ਹੁਣ ਬੇਟਾ ਕਹਿੰਦਾ ਰਾਤ ਨੂੰ ਮੇਰੇ ਤੇਲ ਲਾ ਸਿਰ ਨੂੰ, ਖਾਜ ਹੁੰਦੀ ਹੈ। ਮੈਂ ਲਾਈਟ ਲਾ ਲਾ ਕੇ, ਫੋਨ ਦਾ ਕੈਮਰਾ ਲਾ ਕੇ ਲਾ ਰਹੀ ਸੀਗੀ ਤੇਲ। ਫਿਰ ਸਵੇਰੇ ਨਹਾ ਲੂਗਾ, ਦੇਖੀ ਜਾਊਗੀ। ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਇੱਧਰ ਮਸਾਲਾ ਧਰਿਆ ਵਾ ਸੀਗਾ ਮੇਰਾ ਲਸਣ ਕਟ। ਵਾਹਿਗੁਰੂ ਜੀ, ਹੁਣ ਮਸਾਲਾ ਦੇਖਦੀ ਹਾਂ, ਰਿੱਝ ਗਿਆ ਏ ਆਪਣਾ ਮਸਾਲਾ। ਹੁਣ ਇਹਦੇ 'ਚ ਪਾ ਲੈਂਦੇ ਹਾਂ ਸਾਗ, ਸਾਗ ਪਾ ਕੇ ਇਹਨੂੰ ਫਰਾਈ ਕਰਦੇ ਹਾਂ, ਹੁਣ ਚੰਗੀ ਤਰ੍ਹਾਂ ਮਿਲਾਉਂਦੇ ਹਾਂ, ਫੇਰ ਖਾਵਾਂਗੇ। ਲਓ ਜੀ, ਗਰਮ ਗਰਮ ਸਾਗ, ਮੱਕੀ ਦੀਆਂ ਰੋਟੀਆਂ, ਜਿਸ ਭਾਈ ਭਾਈ ਨੇ ਖਾਣਾ ਤਾਂ ਆ ਜਾਓ। ਲਓ ਜੀ ਵਾਹਿਗੁਰੂ ਜੀ, ਹੁਣ ਤੜਕਾ ਮੈਂ ਆਥਣੇ ਹੀ ਲਗਾ ਲੈਂਦੀ ਹਾਂ, ਸਵੇਰੇ ਤਾਂ ਫਿਰ ਨਾਲੇ ਔਖਾ ਹੋ ਜਾਂਦਾ, ਨਾਲੇ ਸ਼ਾਮ ਨੂੰ ਖਾ ਲੈਂਦੇ ਹਾਂ। ਬਿਨਾਂ ਤੜਕੇ ਤੋਂ ਹੁਣ ਵਧੀਆ ਨਹੀਂ ਲੱਗਦਾ ਸਾਗ, ਆਦਤ ਬਣ ਗਈ ਆ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।